ਦੁਬਾਰੇ ਵਿਖਾਓ ਪੰਜਾਬ ਦੀ ਜਨਤਾ ਨੂੰ, ਭੰਗ ਕਰੋ ਪੰਜਾਬ ਦੀ ਵਿਧਾਨ ਸਭਾ, ਚੁਣਾਵ ਲੜਾਂਗੇ। ਕਾਂਗਰਸ ਖਤਮ ਹੋ ਗਈ ਹੈ ਕਿ ਝਾੜੂ ਖਤਮ ਹੋ ਗਿਆ ਹੈ? ਪਤਾ ਲੱਗ ਜੂਗਾ। ਜਦੋਂ ਫਾਈਨਾਂਸ ਮਿਨਿਸਟਰ ਨੂੰ ਇਹ ਪਤਾ ਹੈ ਵੀ ਪੈਸੇ ਪੰਜਾਬ ਦੇ ਵਿੱਚ ਆਏ ਪਏ ਆ ਖਰੀਦਣ ਵਾਸਤੇ, ਫੜਦਾ ਕਿਉਂ ਨਹੀਂ ਬਈ? ਫਿਰ FIR 'ਚ ਕਿਸੇ ਦਾ ਨਾਂ ਕਿਉਂ ਨਹੀਂ? ਅਸੀਂ ਕਦੇ ਨਿੱਜੀ ਵਾਰ ਨਹੀਂ ਕੀਤੇ, ਨਾ ਅਸੀਂ ਨਿੱਜੀ ਵਾਰਾਂ 'ਚ ਵਿਸ਼ਵਾਸ ਰੱਖਦੇ ਹਾਂ। ਨਹੀਂ ਤਾਂ ਹਰੇਕ MLA ਦੇ ਖਿਲਾਫ ਨਿੱਜੀ ਵਾਰ ਤਾਂ ਬਥੇਰੀਆਂ ਗੱਲਾਂ ਹੈ। ਉਹ DCP ਕੁੱਟ ਦਿੱਤਾ ਤੇ ਸਦਕੇ ਜਾਈਏ ਪੰਜਾਬ ਪੁਲਿਸ ਤੇ। DCP, ਸਾਡੇ ਰਾਜ 'ਚ ਕੋਈ ਹੋਮ ਗਾਰਡ ਦਾ ਬੰਦਾ ਨਹੀਂ ਕੁੱਟਿਆ ਗਿਆ। ਬੇਸ਼ੱਕ ਅਸੀਂ ਵੀ ਮੁੱਦੇ ਕਈ ਰਿਜ਼ੋਲਵ ਨਹੀਂ ਕਰ ਸਕੇ, ਐਸੇ ਇਸ਼ੂ ਸਨ। 25 ਦਿਨ ਚਲਾਓ ਸੈਸ਼ਨ। ਕੀ 1.5 ਘੰਟੇ ਦੀ ਕਾਰਵਾਈ ਨਾਲ GST, power ਤੇ ਸਟਬਲ ਬਰਨਿੰਗ ਦਾ ਜਿਹੜਾ ਕਈ ਸਾਲਾਂ ਦਾ ਲਟਕਦਾ ਰਿਹਾ ਮੁੱਦਾ, ਉਹ ਸੋਲਵ ਹੋ ਜਾਏਗਾ? ਨਹੀਂ। ਕੇਵਲ ਬੇਵਕੂਫ ਬਣਾਉਣ ਵਾਸਤੇ ਵਿਧਾਨ ਸਭਾ ਦਾ ਸੱਤਰ, ਕਰੋੜਾਂ ਰੁਪਏ ਦਾ ਕਰਜ਼ਾ ਅੱਜ ਪੰਜਾਬ ਤੇ ਚੜਿਆ ਹੋਇਆ। ਅੱਜ 1 ਕਰੋੜ ਰੁਪਏ ਦਾ ਖਰਚਾ ਅੱਜ ਹੋਰ ਹੋਇਆ। ਸੱਤਰ ਬੁਲਾਇਆ ਜਾਂਦਾ ਆਪੋਜੀਸ਼ਨ ਵਾਸਤੇ, ਉਹਦੇ ਸੁਝਾਅ ਲੈਣ ਵਾਸਤੇ, ਨਾ ਕਿ ਚੁਣੇ ਹੋਏ ਲੋਕਾਂ ਵਾਸਤੇ ਜਿਹੜੇ ਆਲਰੇਡੀ ਪਾਰਟੀ ਦੇ ਮੈਂਬਰ ਨੇ, ਜਿਹੜੇ ਕਾਨੂੰਨ ਬਣਾ ਰਹੇ ਨੇ, ਜਿਹੜੇ ਫੈਸਲੇ ਲੈ ਰਹੇ ਨੇ, ਉਹ ਉਹਨਾਂ ਵਾਸਤੇ ਨਹੀਂ ਬਣਾਇਆ ਜਾ ਰਿਹਾ। ਅਸੀਂ ਇਹਦੇ ਵਿੱਚ ਕਮੀਆਂ ਕੱਢਣੀਆਂ ਖੜੇ ਹੋ ਕੇ, ਤੇ ਸਰਕਾਰ ਦਾ ਕੰਮ ਹੁੰਦਾ ਹੈ ਕਿ ਆਪੋਜੀਸ਼ਨ ਨੂੰ ਸੁਣ ਕੇ ਉਹਨਾਂ ਕਮੀਆਂ ਤੇ ਕੁਐਸਚਨ ਮਾਰਕ ਲਾ ਕੇ ਅਗਲੇ ਦਿਨ ਆ ਕੇ ਕਹਿਣ ਕਿ ਬਾਜਵਾ ਸਾਹਿਬ, ਰੰਧਾਵਾ ਸਾਹਿਬ, ਅਸੀਂ ਇਹਦੇ ਵਿੱਚ ਸੁਧਾਰ ਕਰ ਲਿਆ ਤੁਹਾਡੇ ਸੁਜੈਸ਼ਨ ਦੇ ਮੁਤਾਬਕ। ਇਹ ਨਹੀਂ ਵੀ ਚੱਕ ਦਿਓ ਫੱਟੇ, ਕੱਢ ਦਿਓ ਬਾਹਰ, ਮੈਨੂੰ ਫੈਸਲਾ ਲੈਣਾ ਪਊਗਾ। ਤੁਸੀਂ ਮਾਲਕ ਹੋ, ਲੈ ਲਓ ਫੈਸਲਾ ਜੋ ਲੈਣਾ ਹੈ। ਠੀਕ ਹੈ, ਖਹਿਰਾ ਸਾਹਿਬ ਨੇ ਮੈਂ ਮੋਸ਼ਨ ਵੀ ਮੂਵ ਕੀਤਾ ਹੈ ਕਿ ਅਗਰ ਸਪੀਕਰ ਸਾਹਿਬ ਕੌਨਫੀਡੈਂਸ ਮੋਸ਼ਨ ਲੈ ਕੇ ਆਉਣਾ ਚਾਹੁੰਦੇ ਹੋ, ਵਿਖਾਓ, ਦੁਬਾਰੇ ਵਿਖਾਓ ਪੰਜਾਬ ਦੀ ਜਨਤਾ ਨੂੰ, ਭੰਗ ਕਰੋ ਪੰਜਾਬ ਦੀ ਵਿਧਾਨ ਸਭਾ, ਚੁਣਾਵ ਲੜਾਂਗੇ। ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਕਾਂਗਰਸ ਖਤਮ ਹੋ ਗਈ ਹੈ ਕਿ ਝਾੜੂ ਖਤਮ ਹੋ ਗਿਆ ਹੈ, ਪਤਾ ਲੱਗ ਜੂਗਾ। ਰਲਿਆ ਕੌਣ ਹੈ ਵੀ ਪਤਾ ਲੱਗ ਜਾਏਗਾ।
ਅਸੀਂ ਤਾਂ ਕਿਹਾ, ਜਦੋਂ ਫਾਈਨਾਂਸ ਮਿਨਿਸਟਰ ਨੂੰ ਇਹ ਪਤਾ ਹੈ ਵੀ ਪੈਸੇ ਪੰਜਾਬ ਦੇ ਵਿੱਚ ਆਏ ਪਏ ਆ ਖਰੀਦਣ ਵਾਸਤੇ, ਫੜਦਾ ਕਿਉਂ ਨਹੀਂ ਬਈ? ਫਿਰ FIR 'ਚ ਕਿਸੇ ਦਾ ਨਾਂ ਕਿਉਂ ਨਹੀਂ? ਫਿਰ ਨੰਬਰ ਕਿਉਂ ਨਹੀਂ? ਇਹ ਸਾਰੇ ਦਾ ਸਾਰਾ ਕੰਮ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਔਰ ਤਮਾਮ ਚੀਜ਼ਾਂ ਤੋਂ ਨਜ਼ਰ ਹਟਾਉਣ ਵਾਸਤੇ, ਤਮਾਮ ਮੁੱਦਿਆਂ ਤੋਂ, ਐਕਚੁਅਲੀ ਜਿਹੜੇ ਮੁੱਦੇ ਨੇ ਉਹਨਾਂ ਤੋਂ ਨਜ਼ਰ ਹਟਾਉਣ ਵਾਸਤੇ ਇਹ ਕੀਤਾ ਗਿਆ। ਇਹ ਐਸੀ ਸਕ੍ਰਿਪਟ ਲਿਖ ਕੇ ਲਿਆਉਂਦੇ ਆ, ਫਿਲਮ ਸਟੋਰੀ ਐਸੀ ਰਚਦੇ ਆ। ਸਾਡੇ ਤੇ ਪਰਚਾ ਦੇਤਾ। ਉਹ ਅੰਕਿਤ ਸਕਸੇਨਾ ਤੋਂ ਚੱਕ ਕੇ ਅਸੀਂ ਕਾਗਜ਼ ਲਾਇਆ, ਕੋਈ ਇਨਕੁਆਰੀ ਨਹੀਂ ਕੀਤੀ। ਸਾਡੇ ਤੇ ਪਰਚਾ ਤਾਂ ਦਿੱਤਾ ਕਿ ਪੰਜਾਬ ਦੇ ਲੋਕ ਡਰ ਜਾਣ। ਕੋਈ ਖਬਰ ਨਾਲ ਕੋਈ ਐਸੀ ਗੱਲ ਨਹੀਂ। ਅਸੀਂ ਕਦੇ ਨਿੱਜੀ ਵਾਰ ਨਹੀਂ ਕੀਤੇ, ਨਾ ਅਸੀਂ ਨਿੱਜੀ ਵਾਰਾਂ 'ਚ ਵਿਸ਼ਵਾਸ ਰੱਖਦੇ ਹਾਂ। ਨਹੀਂ ਤਾਂ ਹਰੇਕ ਐਮਐਲਏ ਦੇ ਖਿਲਾਫ ਨਿੱਜੀ ਵਾਰ ਤਾਂ ਬਥੇਰੀਆਂ ਗੱਲਾਂ ਹੈ। ਸਾਡੇ ਪਿਤਾ ਸਮਾਨ ਸੀ ਅੱਜ ਉਗੋਕੇ ਸਾਹਿਬ ਦੇ ਪਿਤਾ। ਬੇਸ਼ੱਕ ਕਿੰਨਾ ਹਾਲਾਤਾਂ 'ਚ ਉਹਨਾਂ ਦੀ ਮੌਤ ਹੋਈ ਹੈ, ਇਹ ਮਾਲਕ ਜਾਣਦਾ ਜਾਂ ਉਹ ਜਾਣਦੇ ਹੈ, ਲੇਕਿਨ ਸਾਡਾ ਫਰਜ਼ ਬਣਦਾ ਹੈ ਕਿ ਜੇ ਐਮਐਲਏ ਦਾ ਪਿਤਾ ਹੈ, ਉਹ ਸਾਡਾ ਵੀ ਬਾਪ ਹੈ। ਹਾਲਾਂਕਿ ਮੀਡੀਆ ਦੇ ਰਾਹੀਂ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ, ਸਲਫਾਸ ਖਾ ਲਈ ਸੀ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਅਸੀਂ ਕਿਸੇ ਦੇ ਨਿੱਜੀ ਮਸਲੇ 'ਚ ਨਹੀਂ ਪੈਣਾ ਚਾਹੁੰਦੇ। ਅਸੀਂ ਤਾਂ ਕਹਿੰਦੇ ਹਾਂ ਹਰੇਕ ਦਾ ਮਾਂ ਬਾਪ ਭਾਵੇਂ ਦੁਸ਼ਮਣ ਦਾ ਹੈ, ਉਹ ਹੱਸਦਾ ਵਸਦਾ ਰਵੇ। ਤੇ ਤੁਸੀਂ ਕੋਈ ਗੱਲ ਹੁੰਦੀ ਹੈ, ਤੁਸੀਂ ਕਾਂਗਰਸ ਨੂੰ ਇਸ ਤਰ੍ਹਾਂ ਬਣਾ ਦਿੰਦੇ ਹੋ, ਕੀ ਹੋ ਗਿਆ, ਅਸੀਂ 18 ਆਏ ਆ, ਪਿਛਲੀ ਵਾਰੀ ਤੁਸੀਂ 18 ਸੀ। ਮੈਂ ਉਹਨਾਂ ਦੋਸਤਾਂ ਨੂੰ ਕਹਿਣਾ ਚਾਹਣਾ ਹੈ ਜਿਹੜੇ ਸਾਡੇ ਕੋਲੇ ਸਮੇਂ-ਸਮੇਂ ਆਉਂਦੇ ਹੁੰਦੇ ਸੀ ਕੰਮ ਵਾਸਤੇ ਵੀ, ਵੈਸੇ ਵੀ ਇੱਕ ਭਾਈਚਾਰਾ ਸੀ, ਇਸ ਗੱਲ ਨੂੰ ਨਾ ਤੋੜੋ। ਹਾਂ, ਮੁੱਦੇ ਤੇ ਗੱਲ ਕਰੋ, ਡਿਸਕਸ਼ਨ ਦਾ ਮੌਕਾ ਦਿਓ, ਹਰ ਬੰਦੇ ਨੂੰ ਆਪਦੀ ਗੱਲ ਕਰਨ ਦਾ ਹੱਕ ਹੋਣਾ ਚਾਹੀਦਾ ਹੈ। ਇੱਕ ਮੁੱਦਾ ਹੈ, ਸਾਰੇ ਮੁੱਦਿਆਂ ਤੇ ਰੋਕ ਲਾ ਦਿੱਤੀ ਤੁਹਾਡੇ ਤੇ। ਜ਼ਮੀਨ ਤੁਸੀਂ ਖੋਹਣ ਗਏ, ਆਪ ਤਮਾਸ਼ਾ ਕੀਤਾ। ਅੱਜ ਉਹ ਵੀ ਜਿਹੜੀ ਪਾਲਿਸੀ ਹੈ ਉਹਦੇ ਤੇ, ਨਹੀਂ, ਉਹਦੇ ਤੇ ਸਟੇ ਹੋ ਗਿਆ। ਆਟਾ ਦਾਲ ਸਕੀਮ ਤੇ ਤੁਹਾਡੀ ਤੇ ਸਟੇ ਹੋ ਗਿਆ। ਮਾਈਨਿੰਗ ਪਾਲਿਸੀ ਤੇ ਤੁਹਾਡੀ ਤੇ ਸਟੇ ਹੋ ਗਿਆ। ਬਿਜਲੀ ਤੇ ਗੱਲ ਕਰਦੇ ਹੋ, ਕਰੋ ਬਿਜਲੀ ਤੇ ਗੱਲ। ਕਿਹੜੇ ਜ਼ੀਰੋ ਮੀਟਰ ਲਈ ਫਿਰਦੇ ਹੋ, ਦੱਸਾਂਗੇ ਅਸੀਂ। ਬਹਿਸ ਕਰਨ ਦਾ ਮੌਕਾ ਦਿਓ, ਖੁੱਲ੍ਹ ਕੇ ਸਮਾਂ ਰੱਖੋ। ਇਹ ਨਹੀਂ ਵੀ 3 ਮਿੰਟ ਬੋਲੂਗਾ ਫਲਾਨਾ, 2 ਮਿੰਟ ਬੋਲੂਗਾ ਫਲਾਨਾ। ਪ੍ਰਤਾਪ ਸਿੰਘ ਬਾਜਵਾ ਘੰਟਾ ਬੋਲੇ, ਘੰਟਾ ਬੋਲੇ, ਚੀਫ ਮਿਨਿਸਟਰ ਸਵਾ ਘੰਟਾ ਬੋਲੇ। ਉਹਨਾਂ ਦਾ ਐਮਐਲਏ 30 ਮਿੰਟ ਬੋਲੇ, ਸਾਨੂੰ 25 ਦਿਓ। ਫੇਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਪੰਜਾਬ ਦੀ ਜਨਤਾ ਨੂੰ ਇਸੇ ਵਿਧਾਨ ਸਭਾ ਦੇ ਰਾਹੀਂ, ਤੁਹਾਡੇ ਕੈਮਰਿਆਂ ਦੇ ਰਾਹੀਂ ਚਾਨਣ ਪਾਵਾਂਗੇ ਕਿ ਪੰਜਾਬ 'ਚ ਹੋ ਕੀ ਰਿਹਾ। ਉਹ ਡੀਸੀਪੀ ਕੁੱਟ ਦਿੱਤਾ।
ਤੇ ਸਦਕੇ ਜਾਈਏ ਪੰਜਾਬ ਪੁਲਿਸ ਤੇ, ਡੀਸੀਪੀ, ਸਾਡੇ ਰਾਜ 'ਚ ਕੋਈ ਹੋਮਗਾਰਡ ਦਾ ਬੰਦਾ ਨਹੀਂ ਕੁੱਟਿਆ ਗਿਆ। ਬੇਸ਼ੱਕ ਅਸੀਂ ਵੀ ਮੁੱਦੇ ਕਈ ਰਿਜ਼ੋਲਵ ਨਹੀਂ ਕਰ ਸਕੇ, ਐਸੇ ਇਸ਼ੂ ਸਨ। ਬਰਗਾੜੀ ਇਸ਼ੂ ਹੈ। ਅੱਜ ਉਹ ਸਾਡੇ ਵਾਲਾ ਕਹਿੰਦੇ ਮੌਕ ਸੈਸ਼ਨ ਲਾਉਣ ਆਇਆ ਸੀ ਜਿਹੜਾ ਪੁਰਾਣਾ ਭੂਪਾ, ਉਹ ਉੱਥੇ ਵੀ ਨਹੀਂ ਆਇਆ। ਹਾਂ, ਭੱਜ ਗਿਆ।
ਛੱਡ ਦੋ ਬਾਹਰ।
ਮੇਰੇ ਕਹਿਣ ਦਾ ਮਤਲਬ ਐਸੇ ਇਸ਼ੂ ਸਨ, ਅਸੀਂ ਇਸ ਕਰਕੇ ਬਾਹਰ ਬੈਠੇ ਸੀ, ਕਹਿੰਦੇ ਉਹਨਾਂ
ਮੈਂਬਰ ਸਾਹਿਬ, ਮੈਂਬਰ ਸਾਹਿਬ, ਇੱਥੇ ਮਤਾ ਲੈ ਕੇ ਆਓ ਕਿ ਜਿਹੜਾ ਪਹਿਲਾਂ ਐਜ਼ ਏ ਚੀਫ ਮਿਨਿਸਟਰ ਇੱਥੇ ਵੀ ਨਹੀਂ ਆਉਂਦਾ ਰਿਹਾ, ਅੱਜ ਭਗੌੜਾ ਹੋ ਕੇ ਦੂਸਰੀ ਪਾਰਟੀ 'ਚ ਗਿਆ, ਉਹਨੂੰ ਪੋਲੀਟੀਕਲ ਸੀਨ ਚੋਂ ਵੱਖ ਕਰਨ ਲਈ ਮਤਾ ਲੈ ਕੇ ਆਂਦਾ ਜਾਏ।
ਉਹਨੂੰ ਜਿਹੜਾ ਪੋਲੀਟੀਕਲ ਅਸਾਈਲਮ ਦਿੱਤਾ ਬੀਜੇਪੀ ਨੇ, ਉਹ ਖਤਮ ਕਰ ਦਿੱਤਾ।
ਉਹਨੂੰ ਵਿਡਰਾ ਕੈਂਸਲ ਕੀਤਾ।
ਆ ਮਾਈਨਿੰਗ ਦਾ ਹੈ, ਫਿਰ ਇਹਦੇ ਪ੍ਰੈਸ ਕਾਨਫਰੰਸ ਕਰਾਂਗੇ। ਕਹਿ ਦਿੱਤਾ ਕਿ ਸਾਡੇ ਕੋਲ ਇਹ ਲੋਕਾਂ ਦੀ ਜਨਤਾ ਨੂੰ ਕਹਤਾ, ਇਸ ਇਸ਼ਤਿਹਾਰ ਰਾਹੀਂ ਆਮ ਜਨਤਾ ਨੂੰ ਸੂਚਿਤ ਕੀਤਾ ਜਾਂਦਾ ਕਿ ਪੰਜਾਬ ਸਰਕਾਰ ਮਾਈਨਿੰਗ ਦੇ ਜਿਓਲੋਜੀ ਡਿਪਾਰਟਮੈਂਟ ਅਧੀਨ ਪੈਂਦੀਆਂ ਖੱਡਾਂ ਸਾਈਟ ਤੇ ਸਟਾਕ ਯਾਰਡ ਉੱਪਰ ਇੰਨਾ ਇੰਨਾ ਰੇਤਾ ਹੈਗਾ।
ਇਹਦਾ ਬਾਹਰ ਹੀ ਲਾਉਣਾ ਪੈਣਾ, ਪਰਸੋਂ ਕਰਾਂਗੇ।
ਆ ਇਹਨਾਂ ਨੇ ਉਹ ਇਹ ਦੱਸਾਂਗੇ। ਮੇਰੇ ਕਹਿਣ ਦਾ ਮੁੱਦਾ ਇਹਨਾਂ ਮੁੱਦਿਆਂ ਤੇ ਡਿਸਕਸ਼ਨ ਸੀਗਾ। ਅੱਜ ਰਾਜਸਥਾਨ ਕੰਧ ਪਲਾਸਟਰ ਕਰਨ ਵਾਸਤੇ, ਤੁਸੀਂ ਪੱਤਰਕਾਰ ਹੋ, ਉਹ ਗਰੀਬ ਬੰਦਾ ਆਪਦੀ ਕੰਧ ਪਲਾਸਟਰ ਕਰਨ ਵਾਸਤੇ ਰਾਜਸਥਾਨ ਤੋਂ ਰੇਤਾ ਲੈ ਕੇ ਆ ਰਿਹਾ ਹੈ, ਹਿਮਾਚਲ ਤੋਂ ਰੇਤਾ ਆ ਰਿਹਾ ਹੈ, ਰਾਇਲਟੀ ਲਾ ਦਿੱਤੀ ਹੈ। ਇਹਨਾਂ ਮੁੱਦਿਆਂ ਤੇ ਗੱਲ ਕਰਨੀ ਹੈ।
ਤੁਹਾਡਾ ਟਾਈਮ ਓਵਰ ਹੋ ਗਿਆ, ਪਾਹੜਾ ਸਾਹਿਬ ਨੂੰ ਦੇ ਦਿਆ। ਤੁਸੀਂ ਮੈਨੂੰ ਉਹਨੂੰ ਨਾ ਕਰੋ, ਸਪੀਕਰ ਬੰਦ ਕਰ ਲੈ।
ਕਰਪਸ਼ਨ ਤੇ ਗੱਲ ਕਰਨੀ ਹੈ। ਮੇਰੀ ਬੇਨਤੀ ਹੈ, ਇਹ ਉਹੀ ਕੰਮ, ਇਹੀ ਉਹ ਕੰਮ ਹੋ ਰਿਹਾ ਹੈ।
ਬੰਦ ਹੋ ਜਾਏਗਾ।
ਸਪੀਕਰ ਮੇਰੇ ਨਾਲ ਹੈ, ਤੁਸੀਂ ਉਹੀ ਇਸ਼ਾਰਿਆਂ ਤੇ ਜਾਣ ਬੁੱਝ ਕੇ
ਫਸਟ ਐਕਸ਼ਨ ਸਪੀਕਰ ਸਾਹਿਬ।
ਪਰ ਚਲੋ।
ਇਹ ਹੱਦ ਤੋਂ ਬਾਹਰ ਜਾ ਰਹੇ ਨੇ।
ਚਲੋ ਚਲੋ, ਮੈਂ ਠੀਕ ਹੈ, ਸਭ ਸਾਥੀਆਂ ਨੇ ਬੋਲਣਾ ਹੈ। ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ, ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਕਿ ਯਾਰ ਇਸ ਤਰ੍ਹਾਂ ਨਾ ਕਰੋ।
ਪਾਹੜਾ ਸਾਹਿਬ, ਤੁਸੀਂ ਦੱਸੋ।
ਆਪੋਜੀਸ਼ਨ ਦਾ ਸੈਸ਼ਨ ਹੁੰਦਾ ਹੈ, ਸਦੀਆਂ ਤੋਂ ਹੁੰਦਾ ਆਇਆ ਹੈ। ਸਾਡੀ ਤੁਸੀਂ ਗੱਲ ਸੁਣਨੀ ਹੈ, ਵਿਚਾਰ ਕਰਨੀ ਹੈ, ਗੌਰ ਫਰਮਾਉਣਾ ਹੈ ਤੇ ਸਕੀਮ ਅੱਗੇ ਲੈ ਕੇ ਆਉਣੀ ਹੈ, ਨਾ ਕਿ ਸਾਨੂੰ ਧੱਕੇ ਨਾਲ ਬਾਹਰ ਕੱਢਣਾ ਹੈ। ਸਪੀਕਰ ਸਾਹਿਬ, ਦੁਬਾਰਾ ਫੇਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ ਤੇ ਮੈਂ ਪੰਜਾਬ ਦੇ ਲੋਕਾਂ ਦੇ ਸਨਮੁਖ ਭਖਦੇ ਮੁੱਦਿਆਂ ਦੀ ਅੱਜ ਗੱਲ ਕੀਤੀ। ਜੇ ਕੱਲ ਵਿਧਾਨ ਸਭਾ 'ਚ ਮੌਕਾ ਨਾ ਮਿਲਿਆ ਤਾਂ ਦੁਬਾਰਾ ਫੇਰ ਚਾਹੂੰਗਾ ਕਿ ਤੁਸੀਂ ਸਾਨੂੰ ਇੱਥੇ ਮੌਕਾ ਦਿਓ ਤਾਂ ਜੋ ਅਸੀਂ ਆਪਦੀ ਗੱਲ ਰੱਖ ਸਕੀਏ। ਧੰਨਵਾਦ।